ਬਲਜੀਤ ਸਿੰਘ ਦਾਦੂਵਾਲ ਮੋੜ ਬਾਦਲ ਪਰਿਵਾਰ ਤੇ ਬਰੇ ਨੇ ਉਹਨਾਂ ਬਠਿੰਡਾ ਤੋਂ ਹਰ ਸਿਮਰਤ ਬਾਦਲ ਨੂੰ ਹਰਾਉਣ ਦੀ ਅਪੀਲ ਕੀਤੀ। ਇਸ ਮੌਕੇ ਦਾਦੂਵਾਲ ਨੇ ਪੰਜਾਬ ਦੇ ਲੋਕਾਂ ਨੂੰ ਕਿਹਾ ਕਿ ਉਹ ਪੰਥਕ ਉਮੀਦਵਾਰਾਂ ਦਾ ਸਾਥ ਦੇਣ ਖਾਸ ਕਰ ਖਡੂਰ ਸਾਹਿਬ ਤੋਂ ਅਮਰਿਤਪਾਲ ਅਤੇ ਫਰੀਦਕੋਟ ਤੋਂ ਸਬਜੀ ਸਿੰਘ ਖਾਲਸਾ ਨੂੰ ਜਿਤਾਉਣ ਲਈ ਕਿਹਾ। ਮੈਂ ਬਿਲਕੁਲ ਕਹਿ ਰਿਹਾ ਚਾਹੇ ਆਪ ਦੇ ਵੀ ਤਾਂ ਮੈਂ ਬੋਲਿਆ ਕਿ ਡੇਬਰੂਗੜ੍ਹ ਜੇਲ੍ਹ ਵਿੱਚ ਐਨਐਸਏ ਲਾ ਕੇ ਭੇਜਿਆ ਹੋਇਆ ਉਹਨਾਂ ਨੇ ਪਰ ਇੱਥੇ ਦੀ ਗੱਲ ਮੈਂ ਸਿਰਫ ਬਠਿੰਡਾ ਦੀ ਗੱਲ ਇਸ ਕਰਕੇ ਕਰ ਰਿਹਾ ਕਿ ਬਠਿੰਡੇ ਜਿਹੜਾ ਵੀ ਕੋਈ ਕੈਂਡੀਡੇਟ ਕਿਉਂਕਿ ਗੱਲ ਪਾਰਟੀ ਦੀ ਨਹੀਂ ਗੱਲ ਕੈਂਡੀਡੇਟ ਜਿਹੜਾ ਵੀ ਕੈਂਡੀਡੇਟ ਬੀਬਾਰ ਸਿਮਰਤ ਕੌਰ ਬਾਦਲ ਨੂੰ ਹਰਾਉਂਦਾ ਉਹਨੂੰ ਆਪਣਾ ਸਮਰਥਨ ਦਿਓ ਚਾਹੇ ਕਿਸੇ ਵੀ ਪਾਰਟੀ ਦਾ ਵਾ ਗੱਲ ਪਾਰਟੀ ਦੀ ਨਹੀਂ ਗੱਲ ਬਹੁਤ ਸਾਰੇ ਜਿੱਦਾਂ ਇੱਥੇ ਆਪਣਾ ਜਿਹੜੇ ਕੈਂਡੀਡੇਟ ਨੇ ਬਹੁਤ ਸਾਰੇ ਕੈਂਡੀਡੇਟ ਨੇ ਤੁਸੀਂ ਦੇਖੋ ਕਿ ਜੇ ਗੁਰਮੀਤ ਸਿੰਘ ਖੁੱਡਿਆ ਹਰਾ ਸਕਦਾ ਉਹਦਾ ਸਮਰਥਨ ਕਰ ਦਿਓ ਜੀਤਮਿੰਦਰ ਸਿੰਘ ਸਿੱਧੂ ਹਰਾ ਸਕਦਾ ਉਹਦਾ ਸਮਰਥਨ ਕਰ ਦਿਓ ਬੀਬੀ ਪਰਮਪਾਲ ਕੌਰ ਉਹ ਹਰਾ ਸਕਦੀ ਉਹਦਾ ਸਮਰਥਨ ਕਰ ਦਿਓ ਗੱਲ ਪਾਰਟੀ ਦੀ ਨਹੀਂ ਇਹ ਗੱਲ ਵਿਅਕਤੀ ਦੀ ਇਹ ਬੀਬਾ ਹਰਸਿਮਰਤ ਕੌਰ ਬਾਦਲ ਬਾਦਲ ਪਰਿਵਾਰ ਨੂੰ ਹਰਾਉਣਾ ਸਿਰਫ ਬਾਦਲ ਪਰਿਵਾਰ ਨੂੰ ਦੇਖੋ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਦੀ ਗੱਲ ਨਹੀਂ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਪੂਰੇ ਪੰਜਾਬ 'ਚ ਖੜੇ ਆ ਪਰ ਸ਼੍ਰੋਮਣੀ ਅਕਾਲੀ ਦਲ ਵੀ ਸੋਚੇ ਕਿ ਉਹਨੇ ਖਡੂਰ ਸਾਹਿਬ ਦੀ ਧਰਤੀ ਇੱਕ ਪਾਸੇ ਤਾਂ ਉਹ ਧਰਨੇ ਮੁਜ਼ਾਹਰੇ ਕਰ ਰਹੇ ਸੀਗੇ ਅਮਰਪਾਲ ਸਿੰਘ ਦੇ ਹੱਕ 'ਚ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਕੈਂਡੀਡੇਟ ਦੇ ਦਿੱਤਾ ਇਹ ਉਹਨਾਂ ਨੂੰ ਸੋਚਣਾ ਚਾਹੀਦਾ ਇੱਕ ਪਾਸੇ ਹੀ ਸਿੱਧਾਂ ਦੀ ਗੱਲ ਕਰਦੇ ਆ ਭਾਈ ਸਰਬਜੀਤ ਸਿੰਘ ਖੜਾ ਫਰੀਦਕੋੜ ਤੋਂ ਇੱਕ ਵਾਰ ਸੀ ਸਰਦਾਰ ਸਿਮਰਨਜੀਤ ਸਿੰਘ ਮਾਨੂ ਦੇ ਖਿਲਾਫ ਕੈਂਡੀਡੇਟ ਦੇ ਰਹੇ ਆ ਫੇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨੂ ਵੀ ਆਪਣਾ ਕੈਂਡੀਡੇਟ ਉੱਥੋਂ ਵਾਪਸ ਲੈਣਾ ਚਾਹੀਦਾ ਫਰੀਦਕੋੜ ਤੋਂ ਇੱਕੋ ਇੱਕ ਪੰਥਕ ਉਮੀਦਵਾਰ ਹੋਣਾ ਚਾਹੀਦਾ ਉਹ ਹੈ ਸਰਬਜੀਤ ਸਿੰਘ ਤੇ ਉਹਦਾ ਸਭ ਨੂੰ ਸਮਰਥਨ ਜੇਕਰ ਕੋਈ ਨਹੀਂ ਆਪਣੇ ਕੈਂਡੀਡੇਟ ਵਾਪਸ ਲੈਂਦਾ ਤੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਜਿਹੜੀਆਂ ਫਰੀਦਕੋੜ ਵਾਸੀਆਂ ਨੂੰ ਕਰਾਉਣੀਆਂ ਚਾਹੀਦੀਆਂ ਖਡੂਰ ਸਾਹਿਬ ਵਾਸੀਆਂ ਨੂੰ ਕਰਾਉਣੀਆਂ ਚਾਹੀਦੀਆਂ ਸਾਨੂੰ ਪੰਥ ਤੇ ਪੰਜਾਬ ਸਾਨੂੰ ਪਹਿਲਾਂ ਬਾਕੀ ਸਭ ਧੜੇਬੰਦੀਆਂ ਪਾਰਟੀਆਂ ਦੀ ਗੱਲ ਬਾਤ ਜਿਹੜੇ ਕੌਮ ਲਈ ਲੜੇ ਪੰਥ ਲਈ ਲੜੇ ਜਿੰਨਾਂ ਸ਼ਹਾਦਤਾਂ ਲਈਆਂ ਜਿੰਨਾਂ ਫਾਂਸੀਆਂ ਦੇ ਰਸੇ 'ਤੇ ਤੁੰਮੇ ਗੋਲੀਆਂ ਹਿੱਕ ਤੇ ਖਾਧੀਆਂ ਪੰਥ ਦੇ ਕੌਮ ਵਾਸਤੇ ਪੰਥ ਦੀ ਡਿੱਗੀ ਪੱਗ ਜਿਹੜੀ ਸੀ ਮੁੜ ਪੰਥ ਦੇ ਸਿਰ ਤੇ ਰੱਖੀ ਤੋਪਾਂ ਤੇ ਟੈਂਕਾਂ ਨਾਲ ਕਾਲ ਤਖਤ ਤੇ ਹਮਲਾ ਕਰਕੇ ਤੇ ਹਜ਼ਾਰਾਂ ਬੇਕਸੂਰ ਜਿਹੜੇ ਗੁਰਪੁਰ ਬਣਾਉਣ ਆਏ ਸ਼ਰਧਾਲੂ ਬੱਚੇ ਬਜ਼ੁਰਗ ਨੌਜਵਾਨ ਮਾਈਆਂ ਭਾਈਆਂ ਨੂੰ ਸ਼ਹੀਦ ਕੀਤਾ ਉਸ ਨੂੰ ਉਹਦੇ ਕੀਤੇ ਕਰਮਾਂ ਦੀ ਪ੍ਰਾਈਮ ਮਿਨਿਸਟਰ ਨੂੰ ਸਜ਼ਾ ਦੇਤੀ ਤੇ ਜਿਹੜੇ ਯੋਧਿਆਂ ਇੰਨੀ ਕੁਰਬਾਨੀ ਕੀਤੀ ਆਪਣੇ ਪਰਿਵਾਰਾਂ ਦਾ ਆਪੇ ਦਾ ਜਿਹੜਾ ਸੀਗਾ ਉਹ ਖਿਆਲ ਨਹੀਂ ਕੀਤਾ ਉਹਨਾਂ ਦੇ ਉਹ ਸਾਡੇ ਪੰਥ ਦੇ ਪਰਿਵਾਰ ਹੈ ਤੇ ਉਹਨਾਂ ਦੀ ਅੱਜ ਜੇਕਰ ਉਹ ਪਾਰਲੀਮੈਂਟ ਚੋਣ ਲੜਨ ਵਾਸਤੇ ਆਏ ਤੇ ਉਹਨਾਂ ਦੀ ਮਦਦ ਕਰਨਾ ਸਾਡਾ ਫਰਜ਼ ਬਣਦਾ ਪਹਿਲਾਂ ਵੀ ਪੰਥ ਨੇ ਉਹਨਾਂ ਦੀ ਮਦਦ ਕੀਤੀ ਬੀਬੀ ਵਿਮਲ ਕੌਰ ਖਾਲਸਾ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਸੀ ਪਰ ਉਦੋਂ ਹਾਲਾਤ ਜਿਹੜੇ ਜੈਸੇ ਬਣੇ ਤੁਹਾਨੂੰ ਸਭ ਨੂੰ ਪਤਾ ਹੈ ਪਰ ਮੈਂ ਅੱਜ ਅਪੀਲ ਜਿਹੜੀ ਉਹ ਕਰਨੀ ਚਾਹੁੰਨਾ ਕਿ ਅੱਜ ਫੇਰ ਸਮਾਂ ਆ ਫਰੀਦਕੋਟ ਵਾਸੀਆਂ ਦੇ ਹੱਥ 'ਚ ਖਡੂਰ ਸਾਹਿਬ ਵਾਸੀਆਂ ਦੇ ਹੱਥ 'ਚ ਕਿਉ ਇੰਨਾ ਪੰਥਕ ਉਮੀਦਵਾਰਾਂ ਨੂੰ ਜਿਤਾਉਣ ਤੇ ਬਠਿੰਡਾ ਵਾਸੀਆਂ ਦੇ ਹੱਥ ਵਿੱਚ ਇਹ ਜਿਹੜਾ ਸਮਾਂ ਆ ਕਿ ਉਹ ਬਾਦਲ ਪਰਿਵਾਰ ਨੂੰ ਹਰਾਉਣ ਵਾਸਤੇ ਆਪਣਾ ਸਮਰਥਨ ਉਸ ਉਮੀਦਵਾਰ ਨੂੰ ਦੇਣ ਜਿਹੜਾ ਇਹਨਾਂ ਨੂੰ ਹਰਾ ਸਕਦਾ ਤੁਸੀਂ ਉਹਨੂੰ ਜਿਹੜਾ ਸੁਖਵੀਰ ਆਪਣਾ ਸਿਮਰਨਜੀਤ ਸਿੰਘ ਮਾਨ ਜਿਹਨੂੰ ਖੜਾ ਕਰ ਦਿਓ ਕੋਈ ਪੰਥਕ ਥੋੜੀ ਹੁਣ ਸਰਬਜੀਤ ਸਿੰਘ ਦੇ ਬਰਾਬਰ ਉੱਥੇ ਇੱਕ ਕੈਂਡੀਡੇਟ ਮੈਂ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅਪੀਲ ਕਰਨੀ ਚਾਹੁੰਦਾ ਕਿ ਉਹਨੂੰ ਆਪਣਾ ਕੈਂਡੀਡੇਟ ਫਰੀਦਕੋਟ ਤੋਂ ਵਾਪਸ ਲੈਣਾ ਚਾਹੀਦਾ ਹੋਰ ਵੀ ਕੋਈ ਕੈਂਡੀਡੇਟ ਹੈ ਕਿਸੇ ਦਾ ਉਹ ਵੀ ਵਾਪਸ ਲੈਣਾ ਚਾਹੀਦਾ ਔਰ ਅਕਾਲ ਤਖਤ ਦੇ ਜਥੇਦਾਰ ਨੂੰ ਮੈਂ ਤਾਂ ਕਹਿਣਾ ਕਿ ਜੋ ਅਕਾਲੀ ਦਲ ਨੂੰ ਹੁਕਮ ਜਾਰੀ ਕਰਨਾ ਚਾਹੀਦਾ ਕਿ ਉਹ ਵਿਰਸਾ ਸਿੰਘ ਵਲਟੋਹਾ ਨੂੰ ਵੀ ਖਡੂਰ ਸਾਹਿਬ ਤੋਂ ਵਾਪਸ ਲਵੇ ਜੇਕਰ ਉਹ ਵਾਕਿਆ ਹੀ ਪੰਥ ਦੀ ਗੱਲ ਪੰਥ ਦੀ ਕੌਮ ਦੀ ਗੱਲ ਕਰਦੇ ਤਾਂ ਜਥੇਦਾਰ ਸਾਹਿਬ ਦਾ ਵੀ ਫਰਜ਼ ਬਣਦਾ ਜੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨਹੀਂ ਲੈਂਦਾ ਆਪਣਾ ਕੈਂਡੀਡੇਟ ਵਾਪਸ ਤਾਂ ਅਕਾਲ ਤਖਤ ਦੇ ਜਥੇਦਾਰ ਨੂੰ ਹੁਕਮ ਕਰਨਾ ਚਾਹੀਦਾ ਬਾਕੀ ਬਠਿੰਡਾ ਚੀਟ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਕਿ ਹੁਣ ਲੱਖਾ ਸੁਧਾਣਾ ਪੰਥਕ ਕਦੋਂ ਦਾ ਹੋ ਗਿਆ ਮੈਨੂੰ ਤਾਂ ਪਤਾ ਹੀ ਨਹੀਂ ਹੈ ਬਾਕੀ ਤੁਸੀਂ ਦੇਖ ਸਕਦੇ ਸਾਡਾ ਬਠਿੰਡਾ ਸੀਟ ਤੇ ਕੋਈ ਨਹੀਂ ਐਵੇਂ ਸੰਗਤਾਂ ਨੂੰ ਗੁਮਰਾਹ ਨਾ ਹੋਣ ਤਾਂ ਕਿਸੇ ਨੇ ਵੈਸੇ ਲੱਖੇ ਸੁਧਾਣੇ ਦੀ ਮਦਦ ਕਰਨੀ 100 ਵਾਰੀ ਕਰੇ ਪਰ ਉਹਨੂੰ ਪੰਥਕ ਸਿਧਾਂਤਾਂ ਦੇ ਨਾਲ ਕੋਈ ਸਰੋਕਾਰ ਨਹੀਂ ਆ ਲੱਖਾ ਸਿਧਾਂਤਾਂ ਦਾ ਉਹ ਆਪਣੇ ਠੀਕ ਆ ਜੋ ਆਪਣਾ ਕੰਮ ਕਰਦਾ ਉਹ ਕਰੇ 100 ਵਾਰੀ ਕਰੇ ਇਸ ਗੱਲ ਨੂੰ ਮੁਬਾਰਕ ਆ ਉਹ ਪੰਜਾਬੀ ਮਾਂ ਬੋਲੀ ਦਾ ਕਰੇ ਜਾਂ ਕੋਈ ਲੋਕਾਂ ਦੇ ਜਿਹੜੇ ਹੈਗਾ ਭਲੇ ਦੀ ਗੱਲ ਕਰੇ ਪਰ ਪੰਥਕ ਉਮੀਦਵਾਰ ਜਿਹੜਾ ਇਹਨੂੰ ਪੰਥਕ ਸਿਧਾਂਤਾਂ ਦੀ ਜਾਣਕਾਰੀ ਹੋਵੇ ਉਹ ਸਾਡਾ ਉਮੀਦਵਾਰ ਅਸੀਂ ਇੱਥੇ ਨਹੀਂ ਦੇ ਸਕੇ ਪੰਥ ਦੇ ਵੱਲੋਂ ਸਾਂਝਾ ਉਮੀਦਵਾਰ ਮੈਂ ਸਿਮਰਨ ਜੀ ਸਹਿਮਾਨ ਨੂੰ ਕਹੂੰਗਾ ਉਹਨੂੰ ਫਰੀਦਕੋਟ ਤੋਂ ਆਪਣਾ ਕੈਂਡੀਡੇਟ ਵਾਪਸ ਲੈਣਾ ਚਾਹੀਦਾ ਔਰ ਬਠਿੰਡਾ ਵਾਸੀਆਂ ਨੂੰ ਇਹ ਮੇਰੀ ਅਪੀਲ ਆ ਇੱਕ ਵਾਰ ਫੇਰ ਕਿ ਬਠਿੰਡੇ ਵਾਲਿਓ ਇਤਿਹਾਸ ਸਿਰਜਦੇ ਹੋ ਐਰਕਾਂ ਮੇਰੀ ਅਪੀਲ ਜਿਹੜੀ ਤੁਹਾਡੇ ਚਰਨਾਂ 'ਚ ਉਹਨੂੰ ਪ੍ਰਵਾਨ ਕਰ ਲਓ ਵੋਟਾਂ ਤੁਹਾਡੀਆਂ ਤੁਸੀਂ ਪਾਉਣੀਆਂ ਨੇ ਪਰ ਐਸ ਵਾਰ ਜਿਹੜਾ ਬਾਦਲ ਪਰਿਵਾਰ ਨੂੰ ਇਥੋਂ ਜਿਹੜਾ ਮਲਿਆ ਮੇਡ ਕਰ ਦੋ ਇਹਨਾਂ ਦਾ ਹੁੰਝਾ ਫੇਰ ਦਿਓ ਇਹਨਾਂ ਦਾ ਤਾਂ ਕਿ ਪੰਥ ਦੀਆਂ ਸੰਖਵਾਵਾਂ ਜਿਹੜੀਆਂ ਨੇ ਸਾਡੀਆਂ ਸਰਵਾਈਵ ਹੋ ਸਕਣ ਸ਼੍ਰੋਮਣੀ ਕਾਲੀਦਾ ਤੇ ਸ਼੍ਰੋਮਣੀ ਕਮੇਟੀ ਵੀ ਪੰਥ ਤੇ ਪੰਜਾਬ ਲਈ ਕੰਮ ਜਿਹੜਾ ਉਹ ਕਰ ਸਕੇ you <music>